ਜੇ ਤੁਹਾਡੇ ਕੋਲ ਚਾਰ ਪੈਸੇ ਨੇ ਤਾਂ ਪਤਾ ਕੀ ਕਰਨਗੇ? ਪਤਾ ਨਹੀਂ ਕਿੱਥੋਂ ਆਏ ਨੇ, ਹੈਂ। ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਬਲੈਕ ਕਰਦੇ ਹੁੰਦੇ ਨੇ। ਉਹ ਤੁਹਾਨੂੰ ਗਾਲ ਹੀ ਨਹੀਂ ਇੱਕ ਕੱਢਣੀ। ਮੈਨੂੰ ਐਂ ਦੱਸੋ, ਜੇ ਅਗਲਾ ਬਲੈਕ ਕਰਦਾ ਹੋਵੇ, ਹੁਣ ਨੂੰ ਕਿੰਨੀ ਵਾਰੀ ਉਹ ਥਾਣੇ ਗਿਆ ਹੁੰਦਾ ਹੈ, 10 ਨੰਬਰੀਆਂ 'ਚ ਉਹਦਾ ਨਾਂ ਆਇਆ ਹੋਇਆ ਹੁੰਦਾ ਹੈ। ਚੱਲ ਚੜ੍ਹਾਈ ਉਹ ਹੁੰਦੀ ਕਿਸੇ ਪਾਸੇ ਨੂੰ ਹੋ ਜਾਂਦੀ, 10 ਨੰਬਰੀਆਂ 'ਚ ਹੋ ਜਾਂਦੀ ਅਗਲੇ ਦੀ, ਹੈ ਕਿ ਨਹੀਂ? ਜੇ ਅਗਲੇ ਕੋਲੇ ਕੁਛ ਹੈ ਨਹੀਂ ਤਾਂ ਲੈ ਕੀ ਬੈਠਣ ਨੂੰ ਦੋ ਖਾਣ ਨਹੀਂ ਪਾ ਸਕਿਆ, ਹਾਂ, ਸਾਰੀ ਉਮਰ ਨਿਕਲ ਗਈ, ਜਵਾਕ ਵੀ ਵਿਆਹੁਣ ਵਾਲੇ ਹੋ ਗਏ, ਕੀ ਹਾਏ ਨੀ ਮੈਂ ਮਰ ਜਾ, ਮੈਂ ਤਾਂ ਘਰੇ ਗਈ ਮੱਖੀਆਂ ਭਿਣਕਣ। ਅੱਜ ਕੱਲ੍ਹ ਇਹੋ ਜਿਹੇ ਘਰ ਕਿਹਦੇ ਨੇ, ਉੱਤੇ ਚਿੜੀਆਂ ਦੇ ਆਲ੍ਹਣੇ ਪਾਏ ਹੋਏ। ਨੀ ਮੈਂ ਬੈਠ ਗਈ, ਮੇਰੀ ਥਾਲੀ ਚੱਕ ਕੇ ਚਿੜੀ ਦਾ ਤਾਂ ਅੰਡਾ ਫੁੱਟ ਗਿਆ, ਹਾਂ, ਡਿੱਗ ਕੇ। ਵਾਹ ਬਈ ਵਾਹ, ਤੋਬਾ ਇਹੋ ਜਿਹੇ ਲੋਕਾਂ ਦੀ। ਜੇ ਘਰਦਾਰ ਬਣਾ ਲਿਆ, ਇਹ ਤਾਂ ਐਂ ਲੱਗਦਾ ਜਿਵੇਂ ਖਾੜਕੂਆਂ ਵੇਲੇ ਦਾ ਇਹਨਾਂ ਦੇ ਹੱਥ ਪੈਸਾ ਲੱਗਿਆ ਹੋਵੇ, ਹੈਂ। ਉਹ ਭੈਣ ਕਾਹਨੂੰ ਤੁਹਾਨੂੰ ਗਾਲ ਕੱਢਣੀ, ਮੈਨੂੰ ਐਂ ਦੱਸੋ, ਜੇ ਖਾੜਕੂਆਂ ਵੇਲੇ ਦਾ ਹੱਥ ਪੈਸਾ ਲੱਗਿਆ ਹੁੰਦਾ ਤਾਂ ਹੁਣ ਨੂੰ ਸਾਰਾ ਟੱਬਰ ਕੋਹਲੂ 'ਚ ਨਾ ਪੀੜਿਆ ਹੁੰਦਾ, ਹੈਂ। ਉਹਨਾਂ ਦਾ ਕੋਈ ਪਰਛਾਵੇਂ ਕੋਲ 'ਚ ਨਿਕਲ ਜਾਂਦਾ ਸੀ ਵਿਚਾਰਾ, ਤੇ ਤਾਂ ਟੱਬਰਾਂ ਦੇ ਟੱਬਰ ਮਾਰ ਦਿੰਦੇ ਸੀ। ਇਹ ਦੁਨੀਆ, ਇਹਨਾਂ ਦੀ ਜੀਭ ਚਾਹੇ ਤੁਸੀਂ ਕੈਂਚੀ ਨਾਲ ਕੱਟ ਦਿਓ, ਖੜਦੀ ਨਹੀਂ। ਜੇ ਮੁੰਡਾ ਵਧੀਆ ਕੰਮ ਤੇ ਲੱਗ ਗਿਆ ਤਾਂ ਬਾਪੂ ਦੀ ਬੱਲੇ ਬੱਲੇ ਆ, ਜੇ ਮੁੰਡਾ ਕੁੜੀ ਭਜਾ ਕੇ ਲੈ ਗਿਆ ਤਾਂ ਬੇਬੇ ਦੀ, ਸਮਝ ਲਓ ਇੰਨੀ ਬੇਇੱਜ਼ਤੀ ਕਰਨਗੀਆਂ ਤੀਵੀਆਂ ਰਲ ਕੇ ਚਾਰ ਬੈਠ ਕੇ, ਨਹੀਂ ਉਹ ਜੈ ਵੱਡੀ ਨੂੰ ਪਤਾ ਹੀ ਨਹੀਂ ਸੀ, ਹੈਂ। ਦੱਸੋ ਮੈਨੂੰ, ਇਹ ਮੇਰੇ ਮਨ 'ਚ ਸਵਾਲ ਉੱਠਦਾ ਹੁੰਦਾ ਵੀ ਬੱਚੇ ਬਾਹਰ ਫਿਰਦੇ ਨੇ, ਮਾਵਾਂ ਨਾਲ ਨਾਲ ਫਿਰਦੀਆਂ ਨੇ, ਤੁਸੀਂ ਆਪਣੇ ਮੁੰਡਿਆਂ ਦੇ ਨਾਲ ਨਾਲ ਫਿਰਦੇ ਹੋ, ਤੁਹਾਡੇ ਮੁੰਡੇ ਕੋਈ ਗਲਤੀ ਨਹੀਂ ਕਰਦੇ ਹੈਗੇ ਜਾਂ ਫਿਰ ਤੁਹਾਡੀਆਂ ਕੁੜੀਆਂ ਨਹੀਂ ਕਰਦੀਆਂ ਹੈਗੀਆਂ, ਹੈਂ। ਦੇਖੋ, ਗਲਤੀ ਹਰ ਇੱਕ ਇਨਸਾਨ ਤੇ ਹੋ ਜਾਂਦੀ ਆ, ਪਰ ਇਹ ਅਰਦਾਸ ਬੇਨਤੀ ਕਰਿਆ ਕਰੋ, ਮਾਲਕਾ ਸਾਰਿਆਂ ਦੇ ਬੱਚਿਆਂ ਨੂੰ ਸਤਬੁੱਧੀ ਬਖਸ਼, ਸਹੀ ਰਸਤਾ ਦਿਖਾ। ਜੇ ਉਹ ਸਹੀ ਹੋਣਗੇ, ਹੋ ਸਕਦਾ ਸਾਡੇ ਬੱਚੇ ਵੀ ਉਹਨਾਂ ਨੂੰ ਦੇਖ ਕੇ ਸਹੀ ਰਸਤੇ ਤੇ ਚੱਲਣ। ਕਹਿੰਦੇ ਨਹੀਂ ਸਿਆਣੇ ਵੀ ਜੇ ਇੱਕ ਭੇਡ ਜਾਂਦੀ ਆ ਤਾਂ ਸਾਰੀਆਂ ਭੇਡਾਂ ਉਸ ਪਾਸੇ ਨੂੰ ਤੁਰ ਪੈਂਦੀਆਂ ਨੇ। ਜੇ ਇੱਕ ਬੱਚਾ ਗਲਤ, ਆਪਾਂ ਸੋਚਦੇ ਹਾਂ ਕਿਸੇ ਦਾ ਬੱਚਾ ਗਲਤ ਹੋ ਜਾ, ਆਪਾਂ ਆਪਣੇ ਹੱਥੀਂ ਪੱਟਦੇ ਹਾਂ ਕਿਸੇ ਦੇ ਬੱਚੇ ਨੂੰ, ਕੱਲ੍ਹ ਨੂੰ ਆਪਣਾ ਬੱਚਾ ਵੀ ਪੱਟਿਆ ਜਾਊਗਾ, ਆਪਣਾ ਬੱਚਾ ਵੀ ਗਲਤ ਰਸਤੇ 'ਤੇ ਤੁਰੂਗਾ। ਬਸ ਇਹੀ ਮਾਲਕ ਅੱਗੇ ਬੇਨਤੀ ਕਰਿਆ ਕਰੋ ਵੀ ਸਭ ਦੇ ਬੱਚੇ ਸੁਖੀ ਰਹਿਣ, ਕਿਸੇ ਦਾ ਬੱਚਾ ਗਲਤ ਰਸਤੇ ਤੇ ਨਾ ਤੁਰੇ। ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਨ ਵਾਲੀਆਂ ਜਨਾਨੀਆਂ ਦੇ, ਉਹਨਾਂ ਦੇ ਪਰਮਾਤਮਾ ਉਹਨਾਂ ਨੂੰ ਵੀ ਸਤਬੁੱਧੀ ਬਖਸ਼ੇ, ਉਹ ਵੀ ਕਿਸੇ ਦੀ ਧੀ ਭੈਣ ਦੀ, ਕਿਸੇ ਦੀ ਪੁੱਤ ਦੀ, ਕਿਸੇ ਦੀ ਨੂੰਹ ਦੀ ਇਹੋ ਜਿਹੀਆਂ ਗੱਲਾਂ ਬੈਠ